ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ, ਸ਼ਾਨਦਾਰ ਟੌਪ ਕਲਾਸ ਦੀ ਝੋਟੀ ਆਈ ਆ ਬਾਈ ਨਾਲ, ਵਧੀਆ ਰਿਕਾਰਡ ਵਾਲੀ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਹੋਰ ਬਾਬਾ ਜੀ?
ਹਾਂ ਵਧੀਆ, ਠੀਕ ਠਾਕ ਵੀਰ ਜੀ, ਠੀਕ ਠਾਕ ਜੀ।
ਹੋਰ ਜੀ, ਕਾਇਮ ਜੀ?
ਵਧੀਆ ਵਧੀਆ ਜੀ, ਕੈਮ।
ਸਭ ਠੀਕ ਠਾਕ ਵੀਰ ਜੀ।
ਹੋਰ ਜੀ ਦੱਸੋ ਮਾੜਾ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਵੀਰ ਜੀ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ। ਧੰਨਵਾਦ ਬਾਈ ਜੀ।
ਤੇ ਝੋਟੀਆਂ ਵੀਰ ਜੀ ਅੱਜ ਚਲੋ ਆਪਣੇ ਕੋਲ ਜਾਨਵਰ ਤੇ 7-8 ਹੀ, ਜਿਨ੍ਹਾਂ ਦੇ ਵਿੱਚੋਂ 4-5 ਪੀਸ ਵਧੀਆ ਹੈਗੇ ਆ।
ਹਾਂਜੀ ਹਾਂਜੀ। ਹਾਂਜੀ।
ਇੱਕ ਸਿਰੇ ਦੀ ਝੋਟੀ ਆ ਚੰਗੀ ਵੱਡੀ, ਦਰਸ਼ਨੀ ਝੋਟੀ ਆ 20 ਕਿਲੋ ਵਾਲੀ।
ਠੀਕ ਜੀ। ਠੀਕ ਹੈ ਬਾਬਾ ਜੀ, ਪੀਸ ਕਿੱਥੋਂ ਆਉਂਦਾ ਫਿਰ ਕੱਢ ਕੇ?
ਮੈਂ ਨਾ ਵੀ ਵੀਰ
ਇਹ ਪਰਮਾਤਮਾ ਦੇਣ ਵਾਲਾ ਆਪੇ ਹੀ।
ਠੀਕ ਜੀ, ਵੇਖੋ ਜੀ, ਕਰੋ ਦਰਸ਼ਨ।
4-5 ਦਿਨ ਹੋ ਗਏ ਵੀਰ ਝੋਟੀ 10 ਆਈ ਸੀ ਤੇ ਵੀਰ ਨੇ ਇੰਨਾ ਮਾਣ ਕੀਤਾ ਵੀ ਕਹਿੰਦਾ ਵੀ ਝੋਟੀ ਵੀਰ ਦੇਣੀ ਤੈਨੂੰ।
ਹਾਂਜੀ। ਠੀਕ ਜੀ।
ਚੰਗੀ ਯਵਰ ਜਿਹਨੂੰ ਕਹਿੰਦੇ ਨਾ ਐਂਡ ਪੀਸ, ਇੱਕ ਨਾ ਕੁਆਲਿਟੀ ਆ ਗਏ।
ਠੀਕ ਜੀ। ਤੇ ਸੂਈ ਮੰਨ ਲਓ ਵੀ ਅੱਜ ਹੀ ਆ?
ਅੱਜ ਸੂਈ ਵੀਰ ਮਨੇਰੇ।
ਹਾਂਜੀ ਹਾਂਜੀ, ਮਨੇਰੇ 5 ਵਜੇ ਸੂਈ ਆ।
ਤੇ 5 ਵਜੇ ਦੀ ਤੇ ਐਂ ਜੀ ਯੂ ਰੁਪਈ।
ਕਹਿੰਦੇ ਨਾ
ਹਾਂ ਓਕੇ ਜੀ, ਓਕੇ ਜੀ।
ਪੂਛਾ ਚਕਾਉਣ ਵਾਲੀ ਉਹ ਚੀਜ਼ ਆ, ਪੂਰੀ ਕੁਆਲਿਟੀ ਵਾਲੀ ਵੱਡੀ ਝੋਟੀ।
ਠੀਕ ਜੀ।
ਲੇਵਾ ਵੇਖੋ ਲੱਗਾ ਕਿਦਾਂ ਡੂਮਣਾ ਲੱਗਾ ਹੁੰਦਾ ਵਾ।
ਸਹੀ ਗੱਲ ਬਾਬਾ ਜੀ, ਬਿਲਕੁਲ ਸਹੀ ਗੱਲ।
ਇੱਕ ਮੈਂ ਨਾ ਵੀ ਵੀਰ ਚੀਜ਼ ਆ ਸਿਰਾ
ਹੈ ਵੀ ਆਪਣੇ ਏਰੀਆ ਦੀ 10 ਕਿਲੋਮੀਟਰ ਦੇ ਲਾਗੇ ਲਾਗੇ।
ਚੈਂਪੀਅਨ ਵੀ ਜਿਹਨੂੰ ਕਹਿੰਦੇ ਆ ਹਰਿਆਣੇ ਦੇ ਵਿੱਚ ਟਾਵੇਂ ਟਿੱਲੇ ਚੈਂਪੀਅਨ ਝੋਟੀ ਨਾ, ਉਹ ਝੋਟੀ ਹੈ ਬਾਈ ਕੋਲ। ਤਾਂ ਸਾਰੀ ਡਿਟੇਲ ਪੁੱਛਾਂਗੇ ਤੇ ਰਿਕਾਰਡ ਰਿਕੂਡ ਸਭ ਪੁੱਛਾਂਗੇ। ਤੋਰੋ ਬਾਈ ਜੀ, ਖੋਲੋ ਜੀ। ਤੇ ਬੱਚਾ ਕੀ ਮਗਰ ਪਾਇਆ ਜੇ?
ਕਟਾ ਪਾਇਆ ਵੀਰ ਅੱਜ ਮਨੇਰ ਦੀ ਸੂਈ ਆ।
ਕਟਾ ਮਾਲੀ ਆ ਗਿਆ ਜੀ। ਠੀਕ ਜੀ, ਵੇਖੋ ਜੀ।
ਇਹਦੇ ਵੀਰ ਕੋਈ ਚੰਗੀ ਸੇਵਾ ਵੀਰ ਕਰੇ ਨਾ ਤੇ 20 ਕਿਲੋ ਤੋਂ ਬਾਹਰ ਦੁੱਧ ਚੱਲੂਗੀ ਯਾਰ।
ਹਾਂਜੀ, ਚੱਲੂਗੀ ਚੱਲੂਗੀ, ਸੇਵਾ ਵਧੀਆ ਮੰਗਦੀ ਝੋਟੀ, ਦਾਣਾ ਪਾਣੀ ਚੰਗਾ ਮਿਲੇ ਤੇ।
ਇੰਨੇ ਨੇ ਲੇਵੇ ਕਿਸੇ ਵਿਰਲੀਆਂ ਨੂੰ ਲੱਗੇ ਹੁੰਦੇ ਆ।
ਸਹੀ ਗੱਲ ਵੀ ਜੇ ਕਹਿੰਦੇ ਸਾਂਭੀ ਆ, ਖੁਰਾਕ ਪਾਈ ਆ ਬਾਬਾ ਜੀ।
ਸਾਂਭੀ ਕੇ ਵੀਰ ਭਾਵੇਂ ਚੰਗੀ ਸੇਵਾ ਕੀਤੀ।
ਮਾਮਾ ਕੋਈ ਇਹਦੇ ਗੱਲ ਨਹੀਂ ਕਹਿਣ ਵਾਲੀ ਕੋਈ ਤੇ।
10 ਕਿਲੋ ਵੀਰ ਜੀ ਦੇਸੀ ਘਿਓ ਖਵਾਉਣ
ਦਰਸ਼ਨੀ
ਆਹ ਵੇਖੋ
ਆ ਵੀਰ ਨੇ।
ਚੀਜ਼ ਆ ਵੀਰ, ਇੱਕ ਚੀਜ਼ ਦਰਸ਼ਨੀ ਚੀਜ਼ ਆ ਗਏ।
ਆ ਚੀਜ਼ਾਂ ਵੇਖੋ, ਇਹਦਾ ਕੋਈ ਵੀ ਲੱਗਾ ਬੰਨਿਆ ਤਾਂ ਫੁਲਕਾਰੀ ਪਾਈ ਆ।
ਲਾ ਦੇ, ਲਾ ਦੇ ਬਾਬਾ ਜੀ, ਲਾ ਦੋ।
ਵੇਖੋ ਕਿੱਥੇ ਕਿੱਥੇ ਲੱਗਾ ਉਹ ਚਗਾਠਾ ਇਹਦਾ।
ਖਿਲਾਰੋ ਖਿਲਾਰੋ ਖਿਲਾਰੋ।
ਇਹ ਕਹਣਾ ਵੀਰ ਇੱਕ ਦਰਸ਼ਨੀ ਚੀਜ਼ ਆ ਗਏ।
ਹਾਂ ਹਾਂ, ਇੱਕ ਹੱਡੀ ਵਾਲੀ ਮੈਂ ਵਾਂ, ਪਿੱਠ ਪੁੜਾ ਬੜਾ ਚੰਗਾ ਵਾ।
ਠੀਕ ਜੀ।
ਵੀਰ ਕਹਿੰਦਾ ਸੀ ਦੇਸੀ ਘਿਓ 10 ਕਿਲੋ ਖਾ ਗਈ ਆ।
ਹਾਂ,
ਲੈ ਆਓ, ਘੁਮਾਓ ਇੱਕ ਨਾ ਫਿਰ ਘੁਮਾਓ ਵੀਰ ਜੀ।
ਇਹਦਾ ਪਿੱਠ ਪੁੜਾ ਵਾ, ਨਸਲੀ ਮਈਆਂ ਨੂੰ ਲੱਗਦਾ, ਹਰੀ ਸਾਰੀ ਮਈਆਂ ਨੂੰ ਲੱਗਦਾ ਏ।
ਠੀਕ ਜੀ।
ਹਾਂਜੀ, ਡੇਢ ਡੇਢ ਫੁੱਟ ਤੇ ਥਣ ਲੱਗਾ ਵਾ। ਆ ਦਿੰਦੇ ਆ ਲੋਕੀ।
ਆਮ ਮਹੀਂ ਜਿੰਨੀ ਵੀਰ ਮੈਂ ਦੀ ਗਾੜ ਆ, ਜਿਹੜੀ ਗੱਲ ਹੈ ਜਿਸ ਤਰ੍ਹਾਂ ਦੀ ਮੈਂ ਅੱਜ ਇੱਕ ਕੁਆਲਿਟੀ ਆ, ਆਲੇ ਦੁਆਲੇ ਤਸਵੀਰ ਆ ਗਏ ਇੱਕ ਮਹੀਂ ਕਾਦੀ।
ਠੀਕ ਹੈ ਬਾਈ ਜੀ। ਤੇ ਵੇਖੋ ਥਣ ਲੱਗਾ ਵਿਰਲ ਵਿਰਲ ਤੇ, ਬਹੁਤ ਟੌਪ ਕਲਾਸ ਦੀ ਝੋਟੀ ਤੇ ਵਧੀਆ।
ਇਹਨਾਂ ਲੇਵਾ ਪਛਾਣ ਫੁੱਟ ਫੁੱਟ ਪਛਾਣ ਨਿਕਲਿਆ ਵਾ।
ਸਹੀ ਗੱਲ ਜੀ,
ਪੈਰ ਰੱਖ ਕੇ ਚੜ੍ਹਨ ਵਾਲੀ ਗੱਲ ਕਿਹਦਾ ਕਹਿੰਦੇ ਹੁੰਦੇ ਆ ਨਾ, ਉਹ ਚੀਜ਼ ਬਣੀ ਹੈ।
ਸਹੀ ਗੱਲ ਬਾਬਾ ਜੀ।
ਜਿੱਦਾਂ ਕਹਿੰਦੇ ਨਾ ਵੀ ਘੋੜੀ ਤੇ ਕੋਈ ਵਿਰਲਾ ਵਿਰਲਾ ਹੀ ਚੜਦਾ ਮਗਰੋਂ ਦੀ, ਉਹ ਹਿਸਾਬ ਆ ਵੀ ਪੈਰ ਰੱਖ ਕੇ ਮਗਰੋਂ ਦੀ ਭਲਾ ਚੜ ਜੇ ਉੱਤੇ।
ਸ਼ਿਕਾਰ।
ਵੀਰ ਬੰਦੇ ਨੂੰ ਨਾ ਪੂਰਾ ਮਾਣ ਹੀ ਮਹੀਂ, ਚਲੋ ਗਾੜੀ ਵਿਕਣੀ ਲੈਣੀ ਕਿਸਮਤ ਆ।
ਹਾਂਜੀ ਹਾਂਜੀ ਹਾਂਜੀ
ਬੰਦੇ ਨੇ ਸਾਡਾ ਵੀਰ ਨੇ ਨੰਬਰ ਦਿੱਤਾ, ਬੰਦੇ ਨੂੰ ਪੂਰਾ ਮਾਣ ਹੀ ਵੀ ਜੇ ਆਹ ਵੀਰ ਤੇਰੇ ਘਰ ਆ ਗਿਆ ਤਾਂ ਮਹੀਂ ਤੇਰੀ ਲੈ ਜਾਊਗਾ।
ਹਾਂਜੀ। ਠੀਕ ਹੈ, ਠੀਕ ਆ। ਆਪਣਾ ਕੋਈ ਵੀਰ ਭਰਾ ਇਹੋ ਜਿਹਾ ਨੰਬਰ ਦਿੱਤਾ।
ਜਿਹੜੀ ਗੱਲ ਆ, ਪਰ ਚੰਗੀ ਨਾਮੀ ਝੋਟੀ ਆ ਕੇ ਜਿਹਨੂੰ ਕਹਿੰਦੇ ਦਰਸ਼ਨੀ।
ਠੀਕ ਹੈ ਜੀ, ਠੀਕ ਜੀ।
ਇੱਕ ਤਸਵੀਰ ਆ ਵੀਰੇ ਯਾਦਗਿਰੀ ਵੀ ਜਿਹੜਾ ਕੋਈ ਵੀਰ ਭਰਾ ਜਿੱਥੇ ਜਿੱਥੇ ਮਹੀਂ ਵੀਰ ਅਸੀਂ 20-20 ਕਿਲੋ ਵਾਲੀ ਝੋਟੀ ਘੱਲੀ ਆ ਨਾ, ਯਾਦ ਕਰਦੇ ਬੰਦੇ ਵੀ ਠੀਕ ਜਾਨਵਰ ਆਏ।
ਹਾਂਜੀ। ਹਾਂਜੀ ਹਾਂਜੀ। ਠੀਕ ਜੀ।
ਇਹ ਕੋਈ ਆਪ ਅੰਦਾਜ਼ਾ ਲਾ ਲੇ ਵੀ ਹੁਣ ਜੇ ਇਹੋ ਜਿਹੀ ਜਾਨਵਰ ਨੇ ਦੁੱਧ ਨਹੀਂ ਕੱਢਣਾ ਤੇ ਫਿਰ ਕਿਹੜੀ ਝੋਟੀ ਨੇ ਕੱਢਣਾ।
ਬਿਲਕੁਲ ਸਹੀ ਗੱਲ ਬਾਬਾ ਜੀ, ਬਿਲਕੁਲ ਸਹੀ ਗੱਲ ਹੈ ਜੀ,
ਕੁਆਲਿਟੀ ਆ ਸਾਰੀ, ਆਲੇ ਦੁਆਲੇ ਸਿਰਾ, ਪੂਰੀ ਚੈਂਪੀਅਨ ਝੋਟੀ ਆ ਦੁੱਧ ਵਾਲੀ।
ਸਹੀ ਗੱਲ ਬਿਲਕੁਲ ਜੀ।
ਕਿੱਥੇ ਕਿੱਥੇ ਥਣ ਖਿੱਚ ਕੇ ਲੱਗਾ ਵੀਰ ਝੋਟੀ।
ਵੇਖੋ ਜੀ, ਕਰੋ ਚੈੱਕ, ਆਲੇ ਦੁਆਲੇ ਸਾਰੀ ਚੈੱਕ ਕਰਾਉਂਦੇ ਆ ਤੇ ਟੌਪ ਕਲਾਸ ਜਿਹਨੂੰ ਕਹਿੰਦੇ ਆ ਉਹ ਝੋਟੀ ਆ ਤੇ ਵਧੀਆ ਤੇ ਕੁਆਲਿਟੀ ਵਾਲੀ ਤੇ ਟੈਗ ਟੂਕ ਪਏ ਝੋਟੀ ਨੂੰ।
ਚੰਗੀ ਝੋਟੀ ਵੀਰ, ਨਾਮੀ ਆ। ਤੇ ਬਾਕੀ ਜਿਹੜਾ ਵੀ ਕੋਈ ਵੀਰ ਭਰਾ ਇਹ ਝੋਟੀ ਦੇ ਲੈਣ ਦਾ ਚਾਹਵਾਨ ਆ ਤੇ ਫੋਨ ਕਰ ਲੇ, ਕਿਉਂਕਿ ਵੀਰ ਉੱਚੇ ਰੇਟ ਦਾ ਡੰਗਰ ਆ।
ਹਾਂਜੀ, ਠੀਕ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਤੇ ਜਿਹੜੀ ਗੱਲ ਹੈ, ਜਿਹੜਾ ਵੀ ਕੋਈ ਵੀਰ ਭਰਾ ਮੰਗੂਗਾ ਤੇ ਫੋਨ ਤੇ ਝੋਟੀ ਕਰ ਲੈ।
ਹਾਂਜੀ ਹਾਂਜੀ, ਠੀਕ ਜੀ।
ਹਾਂਜੀ,
ਬਾਈ ਕਹਿੰਦਾ ਜਿਹਨੇ ਵੀ ਪਸੰਦ ਆ ਤਾਂ ਮੇਰਾ ਭਰਾ ਫੋਨ ਤੇ ਕਰਕੇ ਗੱਲ ਪੁੱਛ ਸਕਦਾ।
ਫੋਨ ਕਰ ਲੈ, ਝੋਟੀ ਤੇ ਦੇ ਦਾਂਗੇ।
ਠੀਕ ਜੀ, ਓਕੇ ਰਿਪੋਰਟ ਹੈ ਜੀ।
ਬਾਕੀ ਅੱਜ ਵੀਰ ਬੜੀ ਵਾਹਿਗੁਰੂ ਦੀ ਕਿਰਪਾ ਸੀ, ਜਾਨਵਰ ਸਵੇਰੇ ਸਾਡੇ ਕੋਲ 12 13 ਝੋਟੀਆਂ ਸੀ।
ਹਾਂਜੀ, ਠੀਕ ਜੀ। ਇਹ ਵੀ ਹੁਣੇ ਸੂਈ ਹੈ ਜੀ।
ਆ ਵੀ ਝੋਟੀ ਅਜੇ ਹੁਣੇ ਸੂਈ ਜੇ, 15 ਮਿੰਟ ਹੀ ਹੋਏ।
ਠੀਕ ਜੀ, ਠੀਕ ਹੈ ਜੀ, ਯਾਰ ਪਾਉਣੀ ਆ।
ਪੂਰੀ ਝੋਟੀ ਵੱਡੀ ਦੱਸਿਆ
ਠੀਕ ਹੈ, ਵੇਖੋ ਜੀ ਝੋਟੀ, ਤੋਰੋ ਬਾਈ ਜੀ।
ਬੱਚੇ ਦੀ ਲੱਤ ਬੰਨੋ, ਬੱਚਾ ਕਿੱਥੋਂ ਲਿਆ ਉਹਦਾ?
ਨਾ
ਇੱਧਰ ਲਿਆ ਨਾ ਫੜ ਕੇ।
ਉਹ ਬੰਦ। ਪੂਰੀ ਝੋਟੀ ਵੀਰ ਚੰਗੀ ਆ, ਕੁਆਲਿਟੀ ਵਾਲੀ, ਤੇ ਦੂਜਾ ਸੂਆ ਝੋਟੀ ਸੂਈ ਆ।
ਹਾਂਜੀ, ਠੀਕ ਜੀ। ਦੂਜਾ ਸੂਆ,
ਇਹ ਦੱਸਿਆ ਨਾ ਵੀਰ, ਪੰਜ ਚਾਰ ਝੋਟੀਆਂ, 7 8, ਅਜੇ ਵੀ ਚਾਰ ਝੋਟੀਆਂ ਜਿਹੜੀਆਂ ਆਪਣੇ ਕੋਲ ਕੱਚੀਆਂ ਆ, ਜਿੱਦਾਂ ਜਿੱਦਾਂ ਖਰਬੂਜੇ ਪੱਕਦੇ ਆ ਗਾੜੀ ਲਾਈ ਜਾਈਦੀ।
ਕੱਚੀਆਂ ਗਈਆਂ। ਠੀਕ ਜੀ।
ਉਹ ਤਿਆਰ ਕਰਕੇ ਫਿਰ ਮੈਦਾਨ 'ਚ ਲੈ ਆਈਦੇ ਆ।
ਇਹ ਦੂਜਾ ਸੂਆ ਜੇ, ਪਹਿਲੇ ਸੂਏ ਵੀ ਇਹਨੇ 11 12 11 12 ਬੱਚੇ ਨੂੰ ਛੱਡ ਕੇ ਕੀਤਾ ਵਾ।
ਅੱਛਾ,
ਹਾਂ ਹਾਂ,
ਪਹਿਲੇ ਸੂਏ 12 13 ਕਿਲੋ ਦੁੱਧ ਚੱਲੀ, ਦੂਜਾ ਸੂਆ ਝੋਟੀ ਆ ਸੂਈ,
ਆਹੋ, ਦੂਜਾ ਸੂਆ ਵਾ।
ਠੀਕ ਜੀ।
ਤੇ ਪੂਰੀ ਝੋਟੀ ਚੰਗੀ ਤੇ ਵਧੀਆ ਨਾਮੀ ਝੋਟੀ ਦੁੱਧ ਵਾਲੀ।
ਵੇਖੋ ਜੀ, ਥਣ ਥੁਣ ਲਗਾ ਝੋਟੀ ਨੂੰ ਬਹੁਤ ਟੌਪ ਕਲਾਸ ਦਾ ਤੇ ਸਿੰਗੀ ਬਹੁਤ ਕਰਿਆ ਭੁੱਲ ਜਾਣ। ਵੇਖੋ ਜੀ, ਸਿੰਗੀ ਝੋਟੀ ਲੱਗੀ।
ਇਹ ਸੂਏ ਦੋ ਚੋਲੋ, ਤਿੰਨ ਚੋਲੋ, ਫਿਰ ਇਸ ਤਰ੍ਹਾਂ ਦੀ ਰਹਿਣੀ ਹੈ।
ਠੀਕ ਜੀ, ਤੋਰੋ ਜੀ, ਤੋਰੋ।
ਤਸਵੀਰ ਵੀਰ ਆ ਵੇਖ ਝੋਟੀ ਨੂੰ ਸਰੀਰ ਸਰੂਰ ਕਿੱਡਾ ਕੈਮ ਲੱਗਾ, ਪੂਰੀ ਯਾਤ ਵਾਲੀ ਝੋਟੀ ਦੁੱਧ ਵਾਲੀ।
ਠੀਕ ਜੀ।
ਥਣ ਚੱਡਾ ਤੇ ਵੀਰ ਜਦੈਨ ਜਦੂਨ ਕੁਆਲਿਟੀ ਹੋਵੇ, ਅਸਲੀ ਮਹੀਂ ਤਾਜੀ ਸੂਈ ਦਹੀਂ ਦਿਨੀ ਦੁੱਧ ਤੇ ਆਉਂਦੀ ਆ।
ਹਾਂਜੀ, ਬਿਲਕੁਲ ਸਹੀ ਗੱਲ ਆ।
ਦਹੀਂ 15 ਦਿਨੀ ਜਾ ਕੇ ਮੈਂ
15 ਦਿਨ ਮੈਲਾ ਮੂਲਾ ਮਾਰ ਕੇ ਚੰਗੀ ਤਰ੍ਹਾਂ ਰੀਝਣਾ ਹਨਾ ਸੇਵਾ।
ਦਹੀਂ 15 ਦਿਨੀ ਮਹੀਂ ਵੀਰ ਦੁੱਧ ਤੇ ਪੂਰੀ ਖੁੱਲਦੀ ਜਿਹੜੀ ਗੱਲ।
ਠੀਕ, ਬਿਲਕੁਲ ਸਹੀ ਗੱਲ। ਦੱਸੋ ਬਾਈ ਜੀ ਫਿਰ ਕੀ ਮੁੱਲ ਹੈ?
ਮੁੱਲ ਵੀਰ ਭਾਵੇਂ ਝੋਟੀ ਦਾ ਕਰੀਏ 1.25 ਲੱਖ,
ਕੀ ਬੱਚਾ ਮਗਰ ਕੱਟਾ ਤੇ ਕੱਟੀ?
ਕਟਾ ਜੇ, ਕਟਾ ਜੇ ਵੀਰ ਜੀ ਮਗਰ।
ਠੀਕ।
ਮੁੱਲ ਵੀਰ ਝੋਟੀ ਦਾ 1.25 ਲੱਖ, 1.18 ਦੀ ਝੋਟੀ ਦੇ ਦਾਂਗੇ ਜਿਹੜੀ
ਚਲੋ 15 ਦੇ ਦਾਂਗੇ।
ਇੱਕ 18 ਦੀ।
15 ਦੀ ਜਾਨ ਦੋ।
15 ਦੀ ਐਂਡ ਦੇ ਦਾਂਗੇ ਜਿਹੜੀ
ਲਓ ਜੀ, 15 ਦੀ ਹਾਂ ਨਾ ਬਾਈ ਕਹਿੰਦਾ ਝੋਟੀ ਦੇ ਦਾਂਗੇ। ਠੀਕ ਹੈ ਬਾਈ ਜੀ,
ਇੱਕ 15 ਦੀ ਝੋਟੀ ਦੇ ਦਾਂਗੇ, ਪਰ ਝੋਟੀ ਗਰੰਟੀ ਨਾਲ ਦੁੱਧ ਜਿਹੜਾ 14 ਕਿਲੋ ਝੋਟੀ ਦੁੱਧ ਕੱਢ ਦੂਗੀ।
ਠੀਕ ਹੈ ਜੀ, ਓਕੇ। ਦੱਸੋ ਜੀ।
ਗਾੜੀ ਆ ਮੈਂ ਸੂਈ ਆ ਵੀਰ, ਤੀਜਾ ਸੂਆ ਮਹੀਂ ਸੂਈ ਆ, ਤੇ ਦੁੱਧ ਹੁਣ ਮਹੀਂ ਕੋ ਤਿਆਰ 14 ਕਿਲੋ ਹੋਊ, 14 ਕਿਲੋ ਦੁੱਧ ਤਿਆਰ ਹੋਊ।
ਇਹ ਸੂਈ ਜੀ। ਹਾਂਜੀ, 14 ਦੁੱਧ ਹੈਗਾ। ਬੱਚਾ ਕੀ ਆ ਗਿਆ ਮਗਰ?
ਮਗਰ ਕੱਟਾ ਜੇ ਵੀਰ ਜੀ।
ਕਟਾ ਆ ਗਿਆ ਜੀ।
ਮਗਰ ਕਟਾ
ਵੇਖ ਲਓ ਜੀ, ਠੀਕ ਹੈ, ਤੋਰੋ ਜੀ।
ਅੱਜ ਸਾਰੀਆਂ ਦੇ ਮਗਰ ਹਿਸਾਬ ਨਾਲ ਕੱਟੇ ਆਉਂਦੇ ਆ, ਕੱਟੇ ਹੀ ਚੱਲਣ ਦੇ ਯਾਰ ਕੀ।
ਕਟੇ।
ਪੂਰੀ ਮੈਂ ਚੰਗੀ ਦੁੱਧ ਵਾਲੀ ਆ ਤੇ ਵਧੀਆ ਕੁਆਲਿਟੀ ਵਾਲੀ,
ਹਾਂਜੀ, ਵੇਖੋ ਲਿਵਾਜ ਵੇਖੋ ਤੇ ਥਣ ਥੁਣ ਬਹੁਤ ਸੋਹਣਾ ਲੱਗਾ ਝੋਟੀ ਨੂੰ, ਬਹੁਤ ਲੇਵੇ ਦੀ ਖੁੱਲੀ ਆ।
ਮਈਆਂ ਵੀ ਜੀ ਇਹੋ ਜਿਹੀਆਂ ਦੁੱਧ ਕਰਦੀਆਂ।
ਸਹੀ ਗੱਲ, ਥਣ ਭਾਂਡੇ ਵਾਲੀਆਂ ਖੁੱਲਾ ਵੇਖੋ, ਲੇਵਾ ਬਾਬਾ ਜੀ ਕਿਹੜਾ ਕਮਾਲ ਦਾ ਲੱਗਾ ਇਹਨੂੰ।
ਚਮੜੀ ਚੁਮੜੀ ਸਰੀਰ ਬੜਾ ਸੋਹਣਾ।
ਪੂਰੀ ਥਣ ਭਾਂਡੇ ਵਾਲੀ ਮਹੀਂ ਤੇ ਸਾਫ ਸੁਥਰੀ ਤੇ ਦੁੱਧ ਵਾਲੀ।
ਆਹ ਬਰੀਕੀਆਂ ਬੜੀਆਂ।
ਠੀਕ ਹੈ,
ਐ 14 ਕਿਲੋ ਤੋਂ ਪਾਈਆ ਦੁੱਧ ਉਧਰ ਉਧਰ ਨਾ ਹੋਣ ਦਊਗੀ ਮਹੀਂ, ਪੂਰੀ ਦੁੱਧ ਵਾਲੀ
ਠੀਕ ਹੈ। ਤੋਰੇ ਲਿਆ ਮੋੜ ਤੋਂ ਭੋਲਾ ਜੀ।
ਤੇ ਠੰਡੀ ਧੀਰੀ ਬੜੀ ਵੀਰ। ਫਿਰ ਮੈਂ
ਠੀਕ ਹੈ, ਧੁੰਨ ਵਾਲੀ ਨਾਲੇ ਝੋਟੀ ਹੈ, ਚਮੜੀ ਚਮੜੀ ਬਹੁਤੀ ਪਤਲੀ ਆ।
ਕਾਗਜ਼ ਵਰਗੀ ਚਮੜੀ ਆ ਕੇ
ਨਾ ਵੀ ਵੀਰ ਸਾਰੀ ਫਿਰ ਠੰਡ ਪੁਣਾ ਬੜਾ ਮੈਂ ਦੇ ਵਿੱਚ ਵੀ ਸਿਦਕ ਵਾਲੀ ਬੜੀ ਆ, ਚਾਰੂ ਚੂਰੂ ਬੜੀ ਠੰਡੀ ਧੀਰੀ ਮਹੀਂ, ਕੋਈ ਏਡੀ ਲਸ਼ੂ ਲਸ਼ੂ ਵਾਲੀ ਕਰਨ ਵਾਲੀ ਨਹੀਂ।
ਠੀਕ ਹੈ ਜੀ,
ਕੋਈ ਇਹ ਨਾ ਸਮਝੇ ਵੀ ਚੋਣ ਸਖਤ ਹੋ, ਚੋਣ ਬੜੀ ਪੋਲੀ ਜੇ।
ਪੂਰੀ ਚਵਾਈ
ਐ ਉਂਗਲ ਉਂਗਲ ਮੋਟੀ ਚਵਾਈ ਲੱਗੀ ਆ ਕਿ।
ਹਾਂ, ਇਹਦਾ ਥਾਣੇ ਕਈ ਫਲ ਨਾ ਬੰਦਾ ਚੋ ਕੇ ਹੀ ਥਾਂ ਥਾਣ ਕੱਢੂ ਬੰਦੇ ਦਾ।
ਤੇ ਵਧੀਆ ਥਣ ਲੱਗਾ ਬਾਬਾ, ਥਣ ਮੈਨੂੰ ਚਾਹੀਦਾ ਵੀ ਡੜਾ ਲੱਗਣਾ, ਵਧੀਆ ਚਵਾਈ ਚੂਈ ਹੋਣਾ
ਆਹੋ ਆਹੋ ਆਹੋ।
ਰੂੰ ਵਰਗੀ ਪੋਲੀ ਤੇ ਮੁੱਲ ਵੀਰ ਮਹੀਂ ਦਾ ਜੋ ਮਰਜ਼ੀ ਕਰੀਏ, ਹਾਂ ਨਾ ਹੀ ਮੁੱਲ ਇੱਕ 15 ਇੱਕ 10 ਦੀ ਮਹੀਂ ਦੇ ਦਾਂਗੇ,
ਬੋਲੀ ਚ। ਹਾਂਜੀ, ਇੱਕ ਦਸ ਦੀ।
ਚਲੋ ਇੱਕ ਪੰਜ ਦੀ ਜਾਣ ਦੋ ਅੱਜ ਐਂਡ
ਇੱਕ 5 ਦੀ ਐਂਡ ਮਹੀਂ ਬਿਲਕੁਲ ਦੇ ਦਾਂਗੇ ਜਿਹੜੀ ਗੱਲ ਆ, ਪਰ ਇੱਕ 5 ਦੀ ਝੋਟੀ ਦੇ ਦੂੰ, ਪਰ ਇਹ ਵੀ ਦੁੱਧ ਵਾਲੀ ਝੋਟੀ ਤੇ ਕੁਆਲਿਟੀ ਵਾਲੀ 14 ਕਿਲੋ ਦੁੱਧ ਭਾਵੇਂ 14 ਡੰਗ ਚੋਲੇ ਝੋਟੀ ਕੋ,
ਲਓ, ਸਹੀ ਗੱਲ ਆ, ਇੱਕ ਪੰਜ ਦੀ। ਤੇ ਵੇਖੋ ਤੇ ਪੈਪ ਵੇਖੋ, ਨਾੜਾਂ ਦੁੱਧ ਵਾਲੀਆਂ। ਠੀਕ ਹੈ, ਦੁੱਧ ਵਾਲੀ ਪੈਪ ਦੇ ਨਾਲ ਲੱਗੀ ਝੋਟੀ ਨੂੰ, ਬਹੁਤ ਕਮਾਲ ਤੇ ਵਧੀਆ ਚਮੜੀ ਹੈ ਝੋਟੀ।
ਪੂਰੀ ਨਸਲੀ ਤੇ ਵਧੀਆ ਸਾਫ ਸੁਥਰੀ।
ਠੀਕ, ਓਕੇ ਭਾਈ। ਚਲੋ ਜੀ, ਖੋਲੋ ਜੱਗੇ।
ਆਹ ਝੋਟੀ ਕੋ ਵੀਰ 10 ਕਿਲੋ ਦੁੱਧ ਹੋਊਗਾ, 10 ਕਿਲੋ ਦੁੱਧ ਆ ਵਧੀਆ ਤੇ
10 ਕਿਲੋ ਬੱਚਾ ਮਗਰ ਕਟਾ ਕਟਾ
ਕੱਟਾ ਜੇ।
ਮਗਰ ਕਟਾ ਜੇ ਤੇ 10 ਦਿਨ ਹੀ ਸੂਈ ਨੂੰ ਹੋਏ।
ਤੋ। ਠੀਕ ਹੈ,
ਚਵਾ ਪਸਮਾ ਦੀ ਇੱਕ ਨੰਬਰ ਵਧੀਆ।
ਠੀਕ ਜੀ।
ਇਹ ਵੀ ਜੀ ਕੋਈ ਸਿੰਗਾਂ ਦੀ ਵਿਚਾਰ ਨਾ ਕਰੇ, ਇਹ ਜਿਹੀਆਂ ਮਈਆਂ ਹੀ ਦੁੱਧ ਭਰਦੀਆਂ ਵਾ।
ਹਾਂਜੀ, ਠੀਕ ਜੀ।
ਆਹੋ, ਜਿਹੜਾ ਬੰਦਾ ਲੈ ਜਾਊਗਾ ਜਲ ਪਾਣੀ ਸਕਦੇ।
ਇਹ ਵੀਰ ਜਿੰਨਾ ਗੁੜ ਪਾਈਏਗਾ ਓਨਾ ਮਿੱਠਾ ਹੁੰਦਾ ਜਾਣਾ।
ਆਹੋ
ਜੇ ਸਿੰਗ ਸੁੰਗ ਮਾਸਾ ਨਿੱਕਾ ਹੋਵੇ ਉਹ 10-15 ਹਜ਼ਾਰ ਮਹੀਂ ਮਹਿੰਗੀ
ਹਾਂਜੀ,
ਆਹੋ।
ਮਿਲਦੀ, ਬਿਲਕੁਲ ਭਾਣਾ 65,000 ਦੀ ਹਾਂ ਨਾ ਹੀ, 65,000 ਦੀ ਐਂਡ ਹਾਂ ਨਾ ਹੀ।
65,000 ਦੀ। ਲਓ ਜੀ,
10 ਕਿਲੋ ਵਧੀਆ ਦੁੱਧ ਜੀਣਾ ਤੇ ਵੀਰ ਜਿਹੜੀ 60 65 ਵਾਲੀ ਮਹੀਂ 10 ਕਿਲੋ ਦੁੱਧ ਦੇਈ ਜਾਵੇ, ਉਹ ਸਿੰਗ ਸੁੰਗ ਥੋੜਾ ਕੋਈ ਚੰਗਾ ਮਿਲਣਾ
ਬਿਲਕੁਲ ਸਹੀ ਗੱਲ ਆ। ਤੇ ਹੋਰ ਮਾਣ ਕਰਦਾ ਜੇ ਵੀਰ ਭਰਾ ਗਿਆ ਅੱਜ ਦੇ ਥੋੜਾ
ਘਰ ਇਹਦਾ ਕਰ ਦਾਂਗੇ ਮੈਂ।
ਹੋ ਜਾਊਗਾ।
ਚਲੋ ਘਰ ਆਏ ਦਾ ਕਹਿੰਦੇ ਵੀ ਮਾਣ ਹੋਰ ਹੋ ਜਾਊਗਾ।
ਘਰ ਆਏ ਦਾ ਵੀਰ ਕਰ ਦਾਂਗੇ,
ਹਾਂ ਨਾ 65,000 ਦੀ ਜੀ।
ਆਹੋ, 1000 ਰੁਪਇਆ ਛੋੜ ਕਰ ਦਾਂਗੇ ਵਿੱਚੋਂ।
ਠੀਕ, ਲਓ ਜੀ, 64,000 ਦੀ ਚੱਕ ਦੋ ਜੀ,
ਆਹ ਕੋਈ ਗੱਲ ਨਹੀਂ,
ਮੋਗੇ ਤੱਕ ਪਹੁੰਚ ਕਰ ਦਾਂਗੇ, 65 ਦੀ, 65 ਦੀ ਪਹੁੰਚ ਕਰ ਦਾਂਗੇ,
ਮੋਗੇ ਤੱਕ 65 ਦੀ। ਲਓ ਜੀ, ਮੋਗੇ ਤੱਕ ਫ੍ਰੀ ਹੋ ਜਾਊਗੀ,
ਜਿਹੜਾ ਮਰਜ਼ੀ ਲੈ ਜਾ,
ਆ ਕੇ ਮੋਗੇ ਵਾਲੇ ਨੂੰ।
ਜਿਹੜਾ
ਜਿਹੜਾ ਮਰਜ਼ੀ ਹੋ ਜਾਏ।
ਜਿਹੜਾ ਮਰਜ਼ੀ ਲੈ ਜਾ ਜਿਹੜੀ ਗੱਲ
ਮਰਜ਼ੀ ਲੈ ਜੇ।
ਠੀਕ ਜੀ, ਬਾਬਾ ਜੀ ਨੂੰ ਘੱਲ ਦਾਂਗੇ ਮੋਗੇ ਤੱਕ।
ਹੁਣ ਤੇ ਵੀਰ ਜੀ ਨਜ਼ਾਰੇ ਵੱਜ ਗਏ ਇਸ ਹਿਸਾਬ ਨਾਲ ਕੇ।
ਤੇ ਵਧੀਆ ਰਿਕਾਰਡ ਵਾਲੇ ਪਸ਼ੂ ਆ ਤੇ ਬਹੁਤ ਸਸਤੇ ਭਾਅ ਦੇ ਵਿੱਚ ਵਧੀਆ ਲਿਵਾਜ ਵਾਲੀਆਂ ਝੋਟੀਆਂ ਆ ਤੇ ਕਮਾਲ। ਤੇ ਆਹ ਝੋਟੀ ਦਾ ਕੋਈ ਦੇਣ ਨਹੀਂ ਆ। ਤੇ ਵੇਖੋ
ਆਹ। ਤੇ ਝੋਟੀ ਵੀਰ ਜਿਹੜਾ ਵੀਰ ਭਰਾ ਲੈ ਗਿਆ ਨਾ ਇਸ ਤਰ੍ਹਾਂ, ਮੈਂ ਨਾ ਵੀ ਮਾਣੇ ਦਾ ਇੱਕ ਨਾ ਖੁਰਲੀ ਦੇ ਨਾਂ ਲਿਖ ਦੂ ਜਿਹੜਾ ਝੋਟੀ ਲੈ ਗਿਆ ਆ ਕੇ।
ਵੀ ਇਹ ਪੀਸ ਟਾਵੇਂ ਟੇਲੇ ਲੱਭਦੇ ਕਰਮਾਂ 'ਚ। ਠੀਕ ਹੈ, ਇਹ ਵੀਰ ਭਰਾ ਨੇ ਦੱਸੀ, ਆਪਣਾ ਹੀ ਭਰਾ ਆ, ਉਹਨੇ ਫੋਨ ਕਰਕੇ ਦੱਸਿਆ ਸੀ।
ਚੰਗੀ ਝੋਟੀ ਨਾਮੀ ਆ ਕੇ ਦੁੱਧ ਵਾਲੀ।
ਨੰਬਰ ਦਿੱਤਾ ਸੀ ਗਾਂ ਵੀ ਬਾਈ ਦੀ ਝੋਟੀ ਲੈ ਲੂਗਾ ਇਹ।
ਪੂਰੀ ਝੋਟੀ ਨਾਮੀ ਦਾ, ਪੂਰੇ ਦੁੱਧ ਵਾਲੀ, ਰਿਕਾਰਡ ਵਾਲੀ।
ਠੀਕ ਜੀ।
ਆਏਂ ਕਦੋਂ ਵਿੱਚ ਗਏ ਨਾ ਝੋਟੀ ਦੇ ਖਲੋਤੇ, ਉਹ ਆਂਦਾ ਵੀ ਵੀਰਾਂ ਦਾ ਪਾਣੀ ਚਾਹ, ਆਇਆ ਵੀ ਚਾਹ ਪਾਣੀ ਬਾਅਦ ਚ ਦੇਵਾਂ, ਵੀ ਮਹੀਂ ਦੀ ਗੱਲ ਕਰ।
ਹਾਂਜੀ। ਠੀਕ ਹੈ ਜੀ।
ਜਿਹੜਾ ਜਿਹੜਾ ਵੀਰ ਮੈਂ ਇਹਨੂੰ ਜਡੈਣ ਲੱਗਾ ਨਾ,
ਹੈਂ, ਤੇ 5 ਮਿੰਟ ਲੱਗੇ ਸਾਰਾ ਮਹੀਂ ਲੈਣ
ਹਾਂਜੀ।
ਇਹ ਦੋ ਸੂਏ ਚੋਲੇ, ਤਿੰਨ ਸੂਏ ਚੋਲੇ,
ਲੱਗਿਆ।
ਹਾਂਜੀ।
ਉਹ ਥੱਲੇ ਐ ਹੁੰਦੀ ਜਾਣੀ, ਇਹ ਡਬਲ ਹੋਣੀ
ਡਬਲ ਹੋਣੀ ਹੈ।
ਨਹੀਂ, ਬੰਦਾ ਵੀ ਬੜਾ ਇਮਾਨਦਾਰ ਬੀਬਾ ਬੰਦਾ ਹੈ,
ਇਸ ਤਰ੍ਹਾਂ ਦੀ ਮਹੀਂ।
ਠੀਕ ਹੈ, ਵੇਖੋ ਜੀ ਅੱਜ ਦੇ ਕਮਾਲ ਹੀ ਕੀਤਾ ਲੇਵੇ ਵਾਲਾ, ਨਹੀਂ ਕੋਈ ਕਵੇ ਟਾਈਮ ਲੱਗਾ, ਤਾਜੀ ਸੂਈ ਆ।
ਬਹੁਤ ਮਾਨ ਤਾਨ ਕੀਤਾ ਝੋਟੇ ਨੇ।
ਤਾਜੀ ਮਹੀਂ ਸੂਈ ਵੀਰ, ਮਨੇਰੇ ਜੇਰ ਦੀ ਵੀਡੀਓ ਬਣੀ ਹੈ। ਜਿਹੜੀ ਗੱਲ ਆ, ਉਹ ਵੀਰ ਨੇ ਜੇ ਕੋ ਮਹੀਂ ਲਈ ਆ, ਆਂਦਾ ਤੁਸੀਂ ਆਪਣੀ ਗਰੰਟੀ ਤੇ ਮਹੀਂ ਨਹੀਂ ਘੱਲਣੀ, ਮੇਰਾ ਨੰਬਰ ਉਹਨੂੰ ਬੰਦੇ ਨੂੰ ਦੇ ਦਿਓ ਜਿਹੜਾ ਤੁਹਾਡੇ ਕੋਲ ਮੈਂ ਲਊਗਾ।
ਠੀਕ ਜੀ। ਹਾਂਜੀ। ਠੀਕ ਆ, ਆਪਣੀ ਗਰੰਟੀ ਕਹਿੰਦਾ ਇਹ।
ਆਂਦਾ ਵੀ ਮੇਰਾ ਨੰਬਰ ਦੇ ਦਿਓ, 20 ਕਿਲੋ ਮੈਂ ਹੱਥ ਲਵਾਊਗੀ, ਕੰਡਾ ਲਵਾਊਗੀ।
ਨਹੀਂ ਲੱਗੂਗਾ ਜੀ, ਲੱਗੂ ਜ਼ਰੂਰ।
ਜਿਹੜੀ ਗੱਲ ਇਸ ਤਰ੍ਹਾਂ ਦੀ ਜਿਹੜੀ ਗੱਲ।
ਸਹੀ ਗੱਲ ਜੀ। ਪੂਰੀ
ਬਾਕੀ ਵੀਰ ਕਰਤੂਤ ਵਾਲੀ ਮੈਂ, ਨਸਲ ਬਰੀਡ ਵਾਲੀ ਆ, ਸਾਰੀ ਸਾਫ ਸਿਰਾ, ਸਾਰਾ ਹਰਿਆਣਾ ਫੇਰ ਲਈਏ,
ਸਹੀ ਗੱਲ ਜੀ।
ਉਹ ਵੀ ਮਹੀਂ ਤਾਂ ਦਿੱਤੀ ਉਹਨਾਂ ਦੇ
ਫੇਰ ਇਹੋ ਜੀ ਮੈਂ
ਫੇਰ
ਜਵਾਨ ਬਾਹਰ ਚਲ ਗਏ,
ਚੈਂਪੀਅਨ ਲੱਭਦੀ, ਫੇਰ ਇਹੋ ਜੀ ਮੈਂ
ਸਾਰੇ ਹਰਿਆਣੇ 'ਚ ਫਿਰ ਕੇ ਫੇਰ ਲੱਭਦੀ ਆ।
ਜਵਾਨ ਉਹਨਾਂ ਦਾ ਵੀਰ ਜੀ ਬਾਹਰ ਚਲ ਗਏ, ਤਾਂ ਉਹਨੇ ਮਹੀਂ ਦਿੱਤੀ, ਨਹੀਂ ਉਹਦੀ ਸੇਵਾ ਕੋਈ ਪੱਟਾ ਤੇਰਾ ਪੱਟਾ।
ਚੈਂਪੀਅਨ ਲੱਭਦੀ।
ਠੀਕ ਠੀਕ ਜੀ।
ਬਾਕੀ ਲਾਈਕ ਕਮੈਂਟ ਸ਼ੇਅਰ ਵੀਰ ਜੀ ਵੱਧ ਤੋਂ ਵੱਧ ਕਰਿਆ ਕਰੋ, ਜਿੰਨੇ ਸੰਗਤ ਜੁੜੀ ਆ ਨਾਲ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ।
ਹਾਂਜੀ। ਹਾਂਜੀ।
ਜਿੰਨੇ ਭੈਣ ਭਰਾ ਜੁੜੇ ਨਾਲ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ। ਐਡਰੈਸ ਬੋਲੋ ਬਾਈ ਜੀ।
ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
53, ਪਿੰਡ ਭੋਮਾ।
ਹਾਂਜੀ,
ਲਾਈਕ ਕਮੈਂਟ ਯਾਰਾ ਖਿੱਚ ਕੇ ਵੱਧ ਤੋਂ ਵੱਧ ਵੀ ਸ਼ੇਅਰ ਕਰਿਆ ਕਰੋ। ਵਧੀਆ ਪਸ਼ੂ ਕੁਆਲਿਟੀ ਵਾਲੇ ਗਾਵਾਂ ਮੱਝਾਂ ਤੇ ਪੂਰੇ ਵਧੀਆ। ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।